ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਤੇ ਜਾਂਦੇ ਆ ਤਾਂ ਹਾਈਵੇ ਦੇ ਉੱਪਰ ਹੀ ਪਿੰਡ ਰਹਿ ਜਾਂਦਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਜੀਤ ਸਿੰਘ ਆ ਜੀ, ਪਿੰਡ ਡਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
8699869004।
ਸੂਆ ਕਿੰਨਵਾਂ ਬਾਈ ਮੱਝ ਦਾ?
ਤੀਜਾ ਸੂਆ ਬਾਈ।
ਠੀਕ ਆ, ਕਿੰਨਾ ਕੁ ਸਮਾਂ ਲੈ ਜੂ ਵੀਰੇ?
ਬਾਈ ਇਹ 5-4 ਦਿਨ ਲੈਂਦੀ ਆ।
ਬਾਕੀ ਇੱਕ ਦੋ ਦਿਨ ਵੱਧ ਵੀ ਸਕਦੇ, ਘੱਟ ਵੀ ਸਕਦੇ ਆ।
ਹਾਂਜੀ।
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਫੁੱਲ ਗਾਰੰਟੀ ਆ ਬਾਈ।
ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਜੀ?
13-14 ਲੀਟਰ ਬਾਈ ਗਾਰੰਟੀ ਆ।
ਠੰਡੀ ਸੀਲ ਆ ਬਾਈ ਪੂਰੀ?
ਪੂਰੀ ਠੰਡੀ ਸੀਲ ਆ ਬਾਈ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਨਿੱਗਰ ਨਰੋਈ ਕਰਮ ਵਾਲੀ ਪੂਰੀ ਚੰਗੀ ਆ, ਕੱਦ ਕਾਠ ਵੀ ਚੰਗਾ, ਸੰਭੀ ਪਲੀ ਵੀ ਚੰਗੀ ਆ। ਦਿਨ ਜਿਹੜੇ ਹੁੰਦੇ ਆ ਬਾਈ 2 ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ ਹੁੰਦੇ, ਜਾਨੀ 4-5 ਦਿਨ ਤੁਸੀਂ ਮੰਨ ਕੇ ਚੱਲੋ ਬਈ ਹਜੇ ਕਰਮ ਵਾਲੀ ਲੈ ਜੂਗੀ। ਸੋਹਣਾ ਪਿੱਠ ਪੁੜਾ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਟ ਵਾਲਾ ਹਵਾਨਾ। ਕੈਮਰੇ ਤੋਂ ਡਰਦਾ ਜੀ ਥੋੜਾ ਜਿਹਾ ਪਸ਼ੂ। ਹਵਾਨਾ ਮੈਂ ਤੁਹਾਨੂੰ ਬਾਅਦ ਚ ਦਿਖਾ ਦਿੰਨਾ ਬੰਨ ਕੇ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਇਹਦੀ ਫੁੱਲ ਗਾਰੰਟੀ ਆ, ਕਿਉਂਕਿ ਓਪਰਾ ਬੰਦਾ ਬਾਈ ਦੇ ਘਰੇ ਆਉਂਦਾ ਨਹੀਂਗਾ, ਤਾਂ ਕਰਕੇ ਥੋੜਾ ਜਿਹਾ ਓਪਰਾ ਮਨਾਉਂਦੀ ਆ ਜੀ। ਬਾਕੀ ਸੋਹਣਾ ਪਿੱਠ ਪੁੜਾ, 13 ਤੋਂ 14 ਕਿਲੋ ਦੁੱਧ ਬਾਈ ਦੱਸਦਾ ਕਿ ਉਮੀਦ ਆ ਐਤਕੀ ਯਾਰ ਕਰਮ ਵਾਲੀ ਪਿਆ ਜੂਗੀ। ਬਾਕੀ ਦੁੱਧ ਸੇਵਾ ਦਾ ਹੀ ਹੁੰਦਾ ਵੀਰੇ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਸੋਹਣਾ ਫਿਟਨੈਸ ਵਾਲਾ, ਤਿਆਰੀ ਚੈੱਕ ਕਰ ਸਕਦੇ ਹੋ ਤੁਸੀਂ। HF ਗਾਈਆਂ ਵਾਂਗੂ ਕਰਮ ਵਾਲੀ ਹਵਾਨਾ ਲਈ ਫਿਰਦੀ ਆ। ਚਾਰ ਉਂਗਲਾਂ ਬੈਕ ਸਾਈਡ ਨੂੰ ਆ ਤੇ ਹਜੇ ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਾਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਕੱਦ ਕਾਠ ਵੀ ਚੰਗਾ ਹੀ ਆ ਜਾਂਦਾ ਵੀਰੇ। ਤੇ ਬਾਈ ਡਿਮਾਂਡ ਕਰਨੀ ਜਾਇਜ਼ ਜਿਹੜੇ ਲੈਣੇ ਆ।
ਬਾਈ ਡਿਮਾਂਡ ਤਾਂ ਭਲਾ ਇੰਨੀ ਮਰਜ਼ੀ ਕਰਾ ਲਓ।
ਹਾਂਜੀ।
1.15 ਤੱਕ ਛੱਡਾਂਗੇ ਆਪਾਂ।
1.15 ਤੇ ਕਰੇ ਐਵੇਂ ਆ, ਮੰਨ ਲਓ ਜੇ ਮੁੱਲ ਕਰਾਉਣਾ ਤਾਂ 20 ਕਰਾ ਲਓ, 25 ਕਰਾ ਲਓ, ਚਾਹੇ 30 ਕਰਾ ਲਓ।
ਹਾਂਜੀ ਹਾਂਜੀ
1,15,000 ਚੋਂ ਮਾੜਾ ਮੋਟਾ ਹੋ ਜਾਊਗਾ ਬਾਈ?
ਹਾਂਜੀ, ਕਰ ਦਿਆਂਗੇ ਮਾਨ ਤਾਂ।
ਠੀਕ ਆ, ਜਾਇਜ਼ ਗੱਲ ਆ ਬਾਈ ਦੀ। ਬਾਈ ਕਹਿੰਦਾ ਜੇ ਤਾਂ ਬਾਈ ਮੁੱਲ ਕਰਾਉਣਾ ਫੇਰ ਤਾਂ ਜਿੰਨਾ ਤੁਸੀਂ ਮਰਜ਼ੀ ਕਰਾ ਲਓ, ਪਰ 1,15,000 ਦੀ ਦੇ ਦਾਂਗੇ, ਮਾੜਾ ਮੋਟਾ ਵਿੱਚੋਂ ਮਾਣ ਤਾਣ ਕਰ ਦੂ, ਜਾਇਜ਼ ਡਿਮਾਂਡ ਆ। ਬਾਕੀ ਵੀਰੇ ਸੰਭੀ ਪਲੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ ਆ। ਹਵਾਨਾ ਮੈਂ ਤੁਹਾਨੂੰ ਚੈੱਕ ਕਰਾ ਦਿੰਦਾ, ਥੋੜਾ ਜਿਹਾ ਡਰਦੀ ਆ ਪਰ ਹਵਾਨਾ ਬਹੁਤ ਸ਼ਾਨਦਾਰ ਕਰਮ ਵਾਲੀ ਨੇ ਤਿਆਰ ਕੀਤਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।